ਖਜ਼ਾਨਚੀ ਸਾਹਿਬ ਨੂੰ, ਉਹ ਕਿਰਪਾ ਕਰਕੇ ਨਾਮ ਜ਼ਰੂਰ ਲਿਖਾ ਕੇ ਜਾਣ। ਤੇ khalsa ਜੀ, ਜਿਹੜੀਆਂ ਕੁਰਸੀਆਂ ਖਾਲੀ ਨੇ ਤੇ ਜਿਹੜੀਆਂ ਸੰਗਤਾਂ ਖੜੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਕੁਰਸੀਆਂ ਜਿਹੜੀਆਂ ਕਵਰ ਕਰ ਲਓ, ਤਾਂ ਕਿ ਜਿਹੜੀ ਪਿੱਛੇ ਸੰਗਤ ਖੜੀ ਆ ਬਾਹਰ ਗੇਟ ਤੇ, ਰੋਡ ਦੇ ਉੱਤੇ, ਉਹ ਵੀ ਐਡਜਸਟ ਹੋ ਸਕੇ। ਰਮਨਦੀਪ ਸਿੰਘ ਜੀ ਮੁੰਡਾ ਪਿੰਡ ਤੋਂ, ਹਲਕਾ ਖਡੂਰ ਸਾਹਿਬ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਨੇ। ਦਲਵਿੰਦਰ ਸਿੰਘ ਜੀ ਨਡਾਲਾ ਕਪੂਰਥਲੇ ਤੋਂ ਲੈ ਕੇ ਪਹੁੰਚੇ ਨੇ ਜਥਾ। ਸੁਖਜਿੰਦਰ ਸਿੰਘ ਜੀ ਨੰਬਰਦਾਰ ਪਿੰਡ ਮਾਨਕਪੁਰ ਤੋਂ, ਤਰਨਤਾਰਨ ਤੋਂ ਬੱਸਾਂ ਲੈ ਕੇ ਪਹੁੰਚੇ ਨੇ। ਭਾਈ ਬਲਵਿੰਦਰ ਸਿੰਘ ਮਹਿਤਾ, ਸਰਦਾਰ ਸੁਖਜੀਤ ਸਿੰਘ ਸਰਪੰਚ ਗਗਲੀ ਤੋਂ ਜਥਾ ਲੈ ਕੇ ਪਹੁੰਚੇ ਨੇ।
ਕਹਿੰਦਾ ਵੀ ਦਲਜੀਤ ਦਾ ਵੀ ਨਾਂ ਲੈ ਦਈਏ।
ਬਾਬਾ ਰਾਜਨ ਸਿੰਘ ਜੀ ਚੁਗਾਵਾ 25 ਗੱਡੀਆਂ ਦਾ ਜਥਾ ਲੈ ਕੇ ਇੱਥੇ ਪਹੁੰਚੇ ਨੇ।
ਦਲਜੀਤ ਉਹਨਾਂ ਨੂੰ ਕਹਿ ਦਈਏ ਜਥਾ ਲੈ ਕੇ ਪਹੁੰਚੇ ਨੇ।
ਸਾਡੇ ਸਤਿਕਾਰਯੋਗ ਭਾਈ ਖਾਰਾ ਸਾਹਿਬ ਐਡਵੋਕੇਟ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਕਰਾਂ ਮੈਂ ਸੂਬਾ ਸਿੰਘ ਜੀ ਦੌਲਤਪੁਰ, ਉਹ ਆਣ ਕੇ ਸਿਰਫ 1-1.5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣ। ਮੱਖਣ ਸਿੰਘ ਜੀ ਸਹੋਤਾ ਮਾਹਿਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਥੀਆਂ ਸਮੇਤ ਪਹੁੰਚੇ ਨੇ। ਬਲਜਿੰਦਰ ਸਿੰਘ ਮਾਨਸਾ ਏਕਨੂਰ khalsa ਤੋਂ ਪਹੁੰਚੇ ਨੇ। ਪਰਮਿੰਦਰ ਸਿੰਘ ਅੰਤਰਜਾਮੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਸੀਨੀਅਰ ਮੀਤ ਪ੍ਰਧਾਨ ਲਖਬੀਰ ਸਿੰਘ ਜੀ ਸੈਣੀ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜਥਾ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਮੈਂ ਬੇਨਤੀ ਕਰਾਂ ਸੂਬਾ ਸਿੰਘ ਦੌਲਤਪੁਰ ਜੀ ਨੂੰ, ਜੋ ਬਸੰਤ ਸਿੰਘ ਦੇ ਚਾਚਾ ਜੀ ਨੇ, 1-1.5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ।
ਮੇਰੇ ਕੋਈ ਨਹੀਂ ਆਇਆ ਨਾ, ਆਪਣੇ ਕਿਹੜਾ ਬਹੁਤ ਸਬਸਕ੍ਰਾਈਬਰ ਜਿਹੜੇ ਤੇ ਇਹ ਆ ਵੀ ਇਹਨਾਂ ਦਾ ਸਕੀਮ ਹੁੰਦਾ ਹੈ ਵੀ ਇਹ ਚੀਜ਼ਾਂ ਇੰਨੇ ਇੰਨੇ ਚ ਪਤਾ ਗਰੁੱਪ 'ਚ ਵਾਟਰ ਗਰੁੱਪ 'ਚ ਕਿਹੜਾ ਕਿਸੇ ਨੇ ਛੇਤੀ ਦੇਖਣਾ।
ਬਾਬਾ ਹਰਪ੍ਰੀਤ ਸਿੰਘ ਜੀ ਬਾਹਮਣੀਵਾਲ ਹਲਕਾ ਪੱਟੀ ਤੋਂ, ਜੋ ਚੜ੍ਹਦੀ ਕਲਾ ਦੇ ਖਾਲਸੇ ਨੇ, ਨਾਮ ਸਿਮਰਨ ਦੇ ਧਾਰਨੀ ਨੇ, ਉਹ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਲੈ ਕੇ ਵੱਡਾ ਕਾਫਲਾ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਮੰਨ ਸੈਂਡ ਕਿਸੇ ਦਾ ਕਿਹੜਾ ਪ੍ਰੋਪਰ ਲੱਗਦਾ ਹੈ। ਮੈਂ ਕਿਹਾ ਆਪਣਾ ਕਿਹੜਾ ਪ੍ਰੋਪਰ ਆ, ਨਾਲੇ ਚੱਲ ਜਾਂ ਦੇਖ ਕਰ ਲਾ ਵੀ ਕਰ।
ਸੋ ਸੁਖਦੇਵ ਸਿੰਘ ਜੀ ਜਨਰਲ।
ਬਹੁਤ ਹੀ ਸਤਿਕਾਰਯੋਗ ਜੀ ਦੇ ਪੰਥਕ ਇਕੱਤਰਤਾ ਦੇ ਵਿੱਚ ਹਾਜ਼ਰੀ ਭਰਨ ਪਹੁੰਚੀ ਪੰਜਾਬ ਦੇ।
ਅੱਜ ਅਸੀਂ ਕੁਝ ਫੈਸਲੇ ਜਿਹੜੇ ਲੈਣੇ ਚਾਹੀਦੇ ਸੀ, ਜਿਹੜੇ ਕਿ ਕੁਝ ਕਾਰਨਾਂ ਕਰਕੇ ਸਾਡੇ ਲੇਟ ਵੀ ਹੋਏ ਆ, ਉਹਦੇ ਲਈ ਆਪਾਂ ਪੰਥਕ ਇਕੱਤਰਤਾ ਜਿਹੜੀ Bhai amritpal Singh ji khalsa ਜੀ ਦੇ, ਭਾਈ ਸਰਬਜੀਤ ਸਿੰਘ ਜੀ khalsa ਜੋ ਐਮਪੀ ਨੇ ਫਰੀਦਕੋਟ ਤੋਂ ਸਾਡੇ ਵਿੱਚ ਬਿਰਾਜਮਾਨ ਨੇ, ਉਹਨਾਂ ਦੇ ਨਿਰਦੇਸ਼ਾਂ ਤੇ ਜਿਹੜੀ ਪੰਥਕ ਇਕੱਤਰਤਾ ਬੁਲਾਈ ਗਈ। ਭਰਾਵੋ, Bhai amritpal Singh ji khalsa ਜਿਨ੍ਹਾਂ ਨੂੰ ਨਜਾਇਜ਼ ਤੌਰ ਤੇ NSA ਲਗਾ ਕੇ ਇਹਨਾਂ ਦੀ ਹਕੂਮਤ ਜਿਹੜੀ ਝਾੜੂ ਪਾਰਟੀ ਆ, ਝਾੜੂ ਕਹਿਣ ਨੂੰ ਵੀ ਨਹੀਂ ਕਰਦਾ ਇਹਨਾਂ ਨੂੰ, ਕਿਉਂਕਿ ਇਹ ਸ਼ਰਾਬੀ ਪਾਰਟੀ ਆ। ਇਹਨਾਂ ਨੂੰ ਪੈਗ ਲਾ ਕੇ ਤੇ ਕੋਈ ਸਮਝ ਨਹੀਂ ਲੱਗਦੀ ਕਿ ਕਿਹੜੇ ਫੈਸਲੇ ਲੈਣੇ ਚਾਹੀਦੇ ਪੰਜਾਬ ਦੇ ਹਿੱਤ 'ਚ ਤੇ ਕਿਹੜੇ ਨਹੀਂ ਲੈਣੇ ਚਾਹੀਦੇ।
ਕੋਈ ਲਾਈਵ ਚ ਆਇਆ ਇੱਕ ਵੀ ਨਹੀਂ ਆਇਆ, ਇੱਕ ਜਾਣਾ ਵੀ ਨਹੀਂ ਆਇਆ ਲਾਈਵ।
ਇਹਨਾਂ ਦੇ ਇਸ ਕਿਸਾਨ ਦੀ ਕਰਕੇ ਇਹਨਾਂ ਨੇ ਨਜਾਇਜ਼ ਲਾ ਕੇ Bhai amritpal Singh khalsa ਜੀ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ।
ਆਪਣਾ ਲਾਈਵ ਤਾਂ ਚੱਲਦਾ ਆ।
ਜਿਹੜਾ ਜਿਹੜਾ ਤੁਸੀਂ ਲਾਈਵ ਭੇਜਿਆ ਨਾ, ਉਹ ਐਡ ਹੁੰਦਾ ਆ ਵਿੱਚ ਨਾ ਕਿ ਦੇਖਣ ਦਾ।
ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਲੱਗਿਆ ਕਿ ਸੰਗਤ ਦਾ ਬੜਾ ਵੱਡਾ ਹੁੰਗਾਰਾ ਇਹਨਾਂ ਨੂੰ ਮਿਲ ਰਿਹਾ ਤੇ Bhai amritpal Singh ji khalsa ਹਲਕਾ ਖਡੂਰ ਸਾਹਿਬ ਤੋਂ ਵੱਡੀ ਜਿਹੜੀ ਲੀਡ ਲੈ ਕੇ ਜਿੱਤਣਗੇ, ਇਹਨਾਂ ਨੇ ਦੁਬਾਰਾ ਫੇਰ NSA repeat ਕਰਕੇ
ਜਿਹੜਾ ਤੁਸੀਂ ਭੇਜਿਆ ਨਾ ਲਾਈਵ ਆਉਣ ਨੂੰ, ਉਹ ਵਿੱਚ ਐਡ ਆਉਣ ਦਾ ਹੈ ਨਾ ਕਿ ਦੇਖਣ ਦਾ।
ਬਣਾ ਕੇ ਮਤਲਬ ਅਪਲੋਡ ਤਾਂ ਹੋ ਜਾਂਦਾ ਨਾ।
ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ NSA ਲਾ ਕੇ Bhai amritpal Singh
upload ਕਰਨਾ।
ਆਪਣੇ ਆਪ ਹੀ ਹੋ ਜਾਂਦਾ ਲਾਈਵ।
ਨੂੰ।
ਨਹੀਂ ਨਹੀਂ, ਲਾਈਵ ਆਪਣੀ ਮਰਜ਼ੀ ਹੁੰਦੀ ਅਪਲੋਡ ਕਰਨਾ ਕਿ ਨਹੀਂ।
ਭਰਾਵੋ, ਜਿਹੜੀ ਹਕੂਮਤ ਆ, ਕਿਉਂਕਿ ਸਾਡੇ ਨੌਜਵਾਨ ਜਿਹੜੇ ਆ, ਇਹ ਨੌਜਵਾਨ ਜਿਹੜੇ ਕੋਈ ਦੇਸ਼ ਦੀ ਹੋਵੇ, ਪੰਜਾਬ ਦੀ ਹੋਵੇ, ਕਿਸੇ ਧਰਮ ਦੀ ਹੋਵੇ, ਕਿਸੇ ਫਿਰਕੇ ਦੀ ਹੋਵੇ, ਇਹ ਰੀੜ੍ਹ ਦੀ ਹੱਡੀ ਹੁੰਦੇ ਆ।
ਨਹੀਂ ਨਹੀਂ, ਉਹ ਸਟ੍ਰੀਮ ਤਾਂ ਰਹਿਣਾ ਹੀ ਆ ਜਿਹੜਾ ਚਲਾਤਾ। ਇਹ ਅਪਲੋਡ ਹੋਣਗੇ ਆ ਹੁਣ ਆਪਣੇ ਆਪ।
ਤੇ ਭਰਾਵੋ, ਇਹ ਤੁਹਾਡੀ ਰੀੜ੍ਹ ਦੀ ਹੱਡੀ ਤੇ ਹਮਲੇ ਕੀਤੇ ਜਾ ਰਹੇ ਆ, ਕਿਉਂਕਿ ਕੁਝ ਸਾਡੇ ਨੌਜਵਾਨਾਂ ਨੂੰ ਹੱਥਾਂ ਦੇ ਵਿੱਚ ਟੀਕੇ ਫੜਾ ਦਿੱਤੇ ਗਏ। ਜਿਹੜੇ ਸਾਡੇ ਭਰਾ ਅੱਜ ਟੀਕੇ ਲਾ ਕੇ ਨਸ਼ੇ ਕਰਕੇ ਥਾਂ ਥਾਂ ਤੇ ਡਿੱਗਦੇ, ਥਾਂ ਥਾਂ ਤੇ ਰੋਜ਼ ਮੌਤਾਂ ਹੁੰਦੀਆਂ। ਤੇ ਕੁਝ ਸਾਡੇ ਨੌਜਵਾਨ ਜਿਹੜੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ, ਪੜ੍ਹੇ ਲਿਖੇ ਨੌਜਵਾਨ, ਉਹਨਾਂ ਨੂੰ ਮਜਬੂਰ ਕਰਤਾ ਇਸ ਧਰਤੀ ਛੱਡ ਕੇ ਤੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਦੀ।
ਵੀ ਟੇਢੀਆਂ ਲਵਲੀ, ਸਾਰੀਆਂ ਟੇਢੀਆਂ ਹੋ ਗਈਆਂ,
ਤੇ ਕੁਝ ਸਾਡੇ ਨੌਜਵਾਨ ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਬਣਾਤਾ, ਉਹਨਾਂ ਦੇ ਹਾਲਾਤ ਇਹੋ ਜਿਹੇ ਪੈਦਾ ਕੀਤੇ।
ਸਾਡੀਆਂ ਵੀ ਟੇਢੀਆਂ ਹੀ ਆ, ਮੇਰੇ ਵਾਲੀ ਹੋ ਗਈ। ਉਹਦੇ ਨਾ ਮੋਟੇ ਮੈਟ, ਲੰਬੇ ਮੈਟ ਉਹ ਵਿਛਾ ਦੋ, ਕਵਰ ਹੋ ਜਾਣਾ।
ਭਰਾਵੋ, ਜੇ ਕੋਈ ਗੈਂਗਵਾਰ ਚ ਮਰਦਾ, ਉਹ ਵੀ ਸਾਡਾ ਪੰਜਾਬ ਦਾ ਪੁੱਤ, ਤੇ ਜੇ ਕੋਈ ਨਸ਼ੇ ਨਾਲ ਮਰਦਾ, ਉਹ ਵੀ ਸਾਡਾ ਪੰਜਾਬ ਦਾ ਪੁੱਤ। ਇਸ ਕਰਕੇ ਇਹ ਸੋਚਣ ਦਾ ਸਮਾਂ ਆ ਤੇ ਇਹ ਫੈਸਲੇ ਲੈਣ ਦਾ ਸਮਾਂ ਆ। ਮੈਂ ਬਾਪੂ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਹੁਣ ਸਮਾਂ ਆ ਕਿ ਅਸੀਂ ਪੰਜਾਬ ਨੂੰ ਬਚਾਉਣ ਲਈ ਅੱਗੇ ਆਈਏ ਤੇ ਕੋਈ ਰਾਜਨੀਤਿਕ ਢਾਂਚਾ ਖੜਾ ਕਰਕੇ ਜਿਹੜਾ ਸਿਰਫ ਪੰਜਾਬ ਦੀ ਗੱਲ ਕਰੇ, ਨਾ ਕਿ ਦਿੱਲੀ ਦਾ ਖਰਾਬ ਬਣ ਕੇ ਚੱਲੇ। ਅੱਜ ਤੱਕ ਸਿੱਖਾਂ ਨੇ, ਕੌਮ ਨੇ ਕਿਹਦੇ ਤੇ ਨਹੀਂ ਵਿਸ਼ਵਾਸ ਕੀਤਾ, ਉਹਨਾਂ ਨੇ ਜਾ ਕੇ ਦਿੱਲੀ ਦੇ ਪੈਰਾਂ ਦੇ ਵਿੱਚ ਸਾਰਾ ਕੁਝ ਪ੍ਰਵਾਨ ਕਰਤਾ, ਪੰਜਾਬ ਨੂੰ ਜੱਗੀ ਕਰਤਾ ਉਹਨਾਂ ਦੇ ਪੈਰਾਂ ਦੇ ਵਿੱਚ। ਤੇ ਭਰਾਵੋ, ਤਗੜੇ ਹੋ ਕੇ ਆਪਾਂ ਸਹਿਯੋਗ ਦਈਏ ਤੇ ਬਾਪੂ ਜੀ ਨਾਲ ਬੇਨਤੀ ਕਰੂੰਗੇ ਸਲਾਹ ਮਸ਼ਵਰਾ ਕਰਕੇ ਤੇ ਆਪਾਂ ਕੋਈ ਰਾਜਨੀਤਿਕ ਢਾਂਚੇ ਦਾ ਵੀ ਫੈਸਲਾ ਕਰੀਏ ਤੇ Bhai amritpal Singh ji khalsa ਉਹ।
ਕੋਈ ਇੱਥੋਂ ਫੈਸਲਾ ਲਈਏ, ਕਿਉਂਕਿ ਕੌਮ ਰੋਜ਼ ਸਾਨੂੰ, ਜਿਹੜੇ ਨੌਜਵਾਨ ਸਾਡੇ ਜੁਝਾਰੂ ਆ, ਸੰਗਤ ਪੁੱਛਦੀ ਆ ਕਿ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਆਪਾਂ ਕੀ ਕਰਨਾ, ਕਿਉਂਕਿ ਸੰਗਤ ਚਾਹੁੰਦੀ ਕੋਈ ਨਾ ਕੋਈ ਫੈਸਲਾ ਲਈਏ।
ਕਰਦੀ ਬੰਦ। ਆਇਆ।
ਨਹੀਂ, ਬਸ
ਤੇ ਮੈਂ ਬੇਨਤੀ ਕਰੂੰਗਾ ਕਿ ਆਪਾਂ ਕੋਈ ਨਾ ਕੋਈ ਇੱਕ ਫੈਸਲਾ ਲੈ ਕੇ ਇਹ ਹਕੂਮਤ ਨੂੰ ਦੱਸੀਏ ਕਿ ਸਾਡੇ ਬੰਦੀ ਸਿੰਘ ਕੋਈ ਧੱਕੇ ਨਾਲ ਅੰਦਰ ਨਹੀਂ ਰੱਖ ਸਕਦੇ। ਇਸ ਕਰਕੇ ਮੈਂ ਬਹੁਤੀਆਂ ਬੇਨਤੀਆਂ, ਕਿਉਂਕਿ ਬੁਲਾਰੇ ਤੇ ਸਟੇਜ ਬਹੁਤ ਵੱਡੀ ਹੈ ਅੱਜ, ਮੈਂ ਬਹੁਤੀਆਂ ਉਹਦਾ ਟਾਈਮ ਨਹੀਂ ਲੈਣਾ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਭਰਾਵੋ, ਤਕੜੇ ਹੋ ਕੇ ਘਰਾਂ ਤੋਂ ਬਾਹਰ ਆਈਏ। ਆਪਾਂ ਬਾਪੂ ਜੀ ਹੋਣਾਂ ਦੇ ਨਾਲ, ਇਹ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਤਕੜੇ ਹੋ ਕੇ ਸਾਥ ਦਈਏ ਤੇ ਸਾਡੇ ਬੰਦੀ ਸਿੰਘ Bhai amritpal Singh ਜੀ khalsa ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਜਾਂ ਭਾਈ ਸਿੰਘ ਜਿਹੜੇ ਇਹਨਾਂ ਨੂੰ ਰਿਹਾ ਕਰਾਈਏ ਤੇ ਤਕੜੇ ਹੋ ਕੇ ਸਾਥ ਦੇਣਾ। ਭਾਵੇਂ ਇੱਕ ਜੈਕਾਰਾ ਚੱਲੂਗਾ ਤੇ
ਬੋਲੇ ਸੋ ਨਿਹਾਲ।
ਨਾਮ ਖਿਲਾਫ ਬੋਲਿਆ ਗਿਆ, ਉਹਦੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਬਾਬਾ ਹਰਜੀਤ ਸਿੰਘ ਜੀ ਲਾਲੇ ਮੰਗਲ 100 ਗੱਡੀਆਂ ਦਾ ਕਾਫਲਾ ਲੈ ਕੇ ਪਹੁੰਚੇ ਨੇ। ਭਾਈ ਗੁਰਵਿੰਦਰ ਸਿੰਘ ਜੀ ਡੋਗਰ, ਡਾਕਟਰ ਸਤਪਾਲ ਸਿੰਘ, ਬਾਬਾ ਪ੍ਰਕਾਸ਼ ਸਿੰਘ ਬੀਲਾ, ਥਾਣੇਦਾਰ ਸੁਖਵਿੰਦਰ ਸਿੰਘ ਡੋਗਰ, ਭਾਈ ਚੈਨ ਸਿੰਘ, ਮੁਖਤਿਆਰ ਸਿੰਘ, ਨੰਬਰਦਾਰ ਸਤਨਾਮ ਸਿੰਘ, ਬਾਬਾ ਗੁਰਵੰਤ ਸਿੰਘ ਗ੍ਰੰਥੀ, ਨਵਦੀਪ ਸਿੰਘ ਕੈਰੋਂ, ਬਾਬਾ ਸੁਖਚੈਨ ਸਿੰਘ ਬਾਲਾ, ਬਾਬਾ ਸਾਬਰ ਸਿੰਘ ਗੁਰਮਤਿ ਵਿਦਿਆਲਾ ਕੈਰੋਂ ਵੱਲੋਂ ਵੱਡਾ ਜਥਾ ਲੈ ਕੇ ਪਹੁੰਚੇ ਨੇ। ਸਰਵਣ ਸਿੰਘ ਗੋਲਡਨ, ਉਹ ਵੀ ਇੱਥੇ ਪਹੁੰਚੇ ਨੇ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਸਟੇਜ ਤੇ ਲੈ ਕੇ ਆ ਜਾਣ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਲੇ ਪਿੰਡ ਚੱਕੂ ਝੰਡੂ ਤੋਂ ਗੁਰਦੀਪ ਸਿੰਘ ਸਿੱਧੂ, ਜੋ ਭਾਈ ਦੀਪ ਸਿੱਧੂ ਦੇ ਨਾਲ ਲੰਮਾ ਸਮਾਂ ਰਹੇ ਨੇ, ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰਾਂ ਹੁਣ ਪ੍ਰਗਟ ਸਿੰਘ ਮੀਆਂਵਿੰਡ ਸਿਰਫ 1 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ।
ਅੰਮ੍ਰਿਤਪਾਲ ਦਾ ਪਤਾ ਲੱਗਿਆ ਅੰਮ੍ਰਿਤਪਾਲ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮੁੰਡਾ ਸਾਈਡ ਤੇ ਲੱਗਿਆ ਅੰਮ੍ਰਿਤਪਾਲ।
ਮੈਂ ਬਹੁਤਾ ਟਾਈਮ ਨਹੀਂ ਲੈਣਾ, ਗੱਲ ਇੱਕ ਕਰਨੀ ਆ। ਜਿਹੜੀ ਸਾਨੂੰ ਚੀਜ਼ ਚਾਹੀਦੀ ਸੀ ਉਹ ਸਾਨੂੰ ਲੀਡਰ ਮਿਲ ਗਿਆ ਵਾ। ਖਾਸ ਕਰਕੇ ਨੌਜਵਾਨਾਂ ਨੂੰ ਅਸੀਂ ਉਹ ਲੀਡਰ ਚੁਣਨਾ ਚਾਹੁੰਦੇ ਸੀ ਜਿਹੜਾ ਅਨੰਦਪੁਰ ਸਾਹਿਬ ਵੱਲ ਮੂੰਹ ਹੋਵੇ ਤੇ ਦਿੱਲੀ ਵੱਲ ਪਿੱਠ ਹੋਵੇ। ਉਹ ਸਾਡਾ ਲੀਡਰ Bhai amritpal Singh khalsa, ਅਸੀਂ ਉਹਨੂੰ ਲੀਡਰ ਮੰਨ ਚੁੱਕੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਸਰਦਾਰ ਸੂਬਾ ਸਿੰਘ ਜੀ ਦੌਲਤਪੁਰ, ਜੋ ਬਸੰਤ ਸਿੰਘ ਦੇ ਚਾਚਾ ਜੀ ਨੇ, ਉਹ 1-1.5 ਮਿੰਟ ਵਿਚਾਰਾਂ ਦੀ ਸਾਂਝ ਪਾਉਣਗੇ।
ਇੱਥੇ ਅੰਮ੍ਰਿਤਸਰ ਦੇ ਸੈਂਟਰਲ ਜੇਲ੍ਹ 'ਚ ਵੀ ਬੰਦ ਆ
ਇਹਨਾਂ ਤੋਂ ਬਾਅਦ ਹਰਭਜਨ ਸਿੰਘ ਜੀ ਕੋਰ ਜਥੇਦਾਰ, ਸਾਬਕਾ ਜਥੇਦਾਰ
26 ਜਣੇ। ਹਾਂ।
ਨਹੀਂ ਅੰਦਰ ਕਰਿਆ।
ਕੌਮ ਦੇ ਜੋ ਪੰਥ ਆਗੂ ਮੋਹਨ ਸਿੰਘ ਕੌਸ਼ਲ ਦੇ ਪੁੱਤਰ ਨੇ, ਉਹ ਵੀ ਇੱਥੇ ਪਹੁੰਚਣ।
ਨਹੀਂ, ਕੋਈ ਵੀ ਨਹੀਂ ਕੀਤਾ ਆਪਾਂ ਜਦੋਂ ਜਿੰਨੇ ਵੀ ਫੜੇ ਆ, ਜਿਹੜੇ ਛੋਟੇ ਮੋਟੇ ਆਪਣੇ ਆਪਣੇ ਸ਼ਹਿਰਾਂ 'ਚ ਬੰਦ ਕੀਤੇ ਸੀ, ਉਹ ਕੱਢੇ।
ਵਰਿੰਦਰ ਸਿੰਘ ਖਾਲਸਾ ਫਾਜ਼ਿਲਕਾ ਬੋਹੜ ਤੋਂ ਸਟੇਜ ਤੇ ਨੇੜੇ ਜਰਨੈਲ ਸਿੰਘ ਭਰਤੀਆ
ਜਿਹੜੇ ਅੰਮ੍ਰਿਤਸਰ ਦਾ ਮੁੰਡੇ ਉਹ ਤਾਂ ਅੰਦਰ ਹੀ ਆ।
ਕਈਆਂ ਦੀਆਂ ਹੋ ਗਈਆਂ ਜ਼ਮਾਨਤਾਂ, ਕੁਛ ਕੁ ਅੰਦਰ ਹੀ ਆ।
ਤੋਂ ਸਟੇਜ ਦੇ ਨੇੜੇ ਆ ਜਾਣ। ਤਰੁਣ ਸਿੰਘ ਗੋਲਡਨ ਸਟੇਜ ਦੇ ਨੇੜੇ ਆ ਜਾਣ।
ਬਾਹਰ ਫੋਟੋਆਂ ਲਾਈਆਂ ਸੀ ਨਾ 26 ਜਾਣਿਆਂ ਦੀ।
ਸੋ ਸਰਦਾਰ ਸੂਬਾ ਸਿੰਘ ਜੀ ਦੌਲਤਪੁਰ।